ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਨ ਵਾਸਤੇ ਗਏ ਨਾ, ਤੇ ਜਿਹੜੇ ਉੱਥੇ ਪਹਿਲਾਂ ਨੌਕਰੀ ਕਰਦੇ ਸੀਗੇ ਉਹਨਾਂ ਨੇ ਉਸ ਸਰਕਾਰੀ ਖਜ਼ਾਨੇ ਨੂੰ ਬੜਾ ਲੁੱਟਿਆ ਸੀਗਾ, ਬੜੀਆਂ ਹੇਰਾ ਫੇਰੀਆਂ ਕਰਿਆ ਕਰਦੇ ਸੀ। ਤੇ ਤਵਾਰੀਖ ਦੇ ਪੰਨੇ ਗਵਾਹ ਨੇ, ਕਹਿੰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੌਕਰੀ ਸ਼ੁਰੂ ਕੀਤੀ ਨਾ, ਕਿਉਂਕਿ ਦਿਲ ਦੇ ਵਿੱਚ ਕੋਈ ਕਾਲਖ ਨਹੀਂ ਹੈ, ਉਹ ਬਾਬਾ ਜਿਹੜਾ ਜਗਤ ਦਾ ਉਧਾਰ ਕਰਦਾ ਹੈ, ਉਹ ਬਾਬਾ ਜਿਹੜਾ ਦੂਜਿਆਂ ਦੇ ਘਰਾਂ ਦੇ ਵਿੱਚ ਰੁਸ਼ਨਾਉਂਦਾ ਹੈ, ਦੂਜਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦਿੰਦਾ ਹੈ। ਜਦੋਂ ਉਹ ਬਾਬਾ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਨ ਵਾਸਤੇ ਗਿਆ ਹੈ ਨਾ, ਕਹਿੰਦੇ ਜਿਹੜੇ ਝੂਠੇ ਸੀ ਬੜੀ ਦੁਹਾਈ ਦਿੱਤੀ ਪੇ ਕਿ ਗੁਰੂ ਨਾਨਕ ਪਾਤਸ਼ਾਹ ਇਹ ਨਾਨਕ ਲੁੱਟ ਕੇ ਖਾ ਜਾਵੇਗਾ ਮੋਦੀ ਖਾਨੇ ਨੂੰ, ਇਹ ਚੰਗੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਇਹ ਲੋਕਾਂ ਨੂੰ ਫਰੀ ਦਾ ਅਨਾਜ ਵੰਡੀ ਜਾਂਦਾ ਹੈ। ਕਹਿੰਦੇ ਜਦੋਂ ਹਿਸਾਬ ਕਿਤਾਬ ਹੋਇਆ ਤੇ ਸਭ ਕੁਝ ਬਰਾਬਰ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਘਰੋਂ ਲਿਆ ਕੇ ਨਹੀਂ ਸਭ ਕੁਝ ਸੀ ਪਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਕੋਈ ਕਰਾਮਾਤ ਨਹੀਂ ਸੀ ਵਿਖਾਈ। ਜਿਹੜੇ ਲੋਕ ਹੇਰਾ ਫੇਰੀਆਂ ਕਰਦੇ ਸੀ, ਅਨਾਜ ਅੱਜ ਵੀ ਉਹੀ ਹੈ, ਬਾਬੇ ਨਾਨਕ ਦੀ ਕੋਈ ਹੇਰਾ ਫੇਰੀ ਨਹੀਂ ਹੈ। ਬਾਬੇ ਨਾਨਕ ਨੇ ਸਾਰਿਆਂ ਨੂੰ ਜਦੋਂ ਇੱਕੋ ਜਿਹਾ ਵਰਤਾਇਆ ਹੈ, ਉਹ ਅਨਾਜ ਸੱਚ ਜਾਣਿਓ ਵੱਧ ਵੀ ਗਿਆ। ਮੋਦੀ ਖਾਨਾ ਜਿਹੜਾ ਸੀਗਾ ਉਹ ਅੱਗੇ ਨਾਲੋਂ ਤਰੱਕੀ 'ਚ ਵੀ ਆਇਆ ਤੇ ਆਲੇ ਦੁਆਲੇ ਦੇ ਲੋਕ ਵੀ ਖੁਸ਼ ਹੋਏ। ਆਹ ਲੌਜਿਕ ਸੀ ਬਾਬੇ ਦੇ ਨੌਕਰੀ ਕਰਨ ਦੇ ਵਿੱਚ। ਜੇ ਆਪਾਂ ਕਹਿ ਦਈਏ ਵੀ ਬਾਬੇ ਨੇ ਭਾਈ ਉੱਥੇ ਕਰਾਮਾਤ ਦਿਖਾ ਦਿੱਤੀ ਹੈ, ਫਿਰ ਤੇ ਬੰਦਾ ਆਖੇ ਭਾਈ ਉਹ ਤਾਂ ਗੁਰੂ ਨਾਨਕ ਪਾਤਸ਼ਾਹ ਸੀ ਨਾ। ਅੱਜ ਬੰਦਾ ਆਖੇ ਵੀ ਅੱਜ ਮੈਂ ਨੌਕਰੀ ਕਰਦਾ ਹੈ, ਭਾਈ ਹੇਰਾ ਫੇਰੀ ਤਾਂ ਥੋੜੀ ਬਾਲੀ ਕਰਨੀ ਪੈਂਦੀ ਹੈ, ਕਰਾਮਾਤ ਆਪਾਂ ਕੋਈ ਕਰ ਨਹੀਂ ਸਕਦੇ। ਨਹੀਂ, ਬਾਬੇ ਨਾਨਕ ਨੇ ਇਮਾਨਦਾਰੀ ਦੀ ਉੱਥੇ ਤਗੜੀ ਮਿਸਾਲ ਪੈਦਾ ਕੀਤੀ ਹੈ ਵੀ ਇਮਾਨਦਾਰੀ ਦੇ ਨਾਲ ਐਦਾਂ ਭਾਈ ਕੰਮ ਹੋ ਸਕਦਾ ਹੈ ਜੇ ਕੋਈ ਕੰਮ ਨੂੰ ਕਰਨਾ ਚਾਹਵੇ ਤੇ। ਮਲਕ ਭਾਗੋ ਤੇ ਭਾਈ ਲਾਲੋ, ਮਲਕ ਭਾਗੋ ਵੀ ਇਨਸਾਨ ਹੈ ਤੇ ਭਾਈ ਲਾਲੋ ਵੀ ਇਨਸਾਨ ਹੈ। ਮਲਕ ਭਾਗੋ ਦੀ ਜਿਹੜੀ ਰੋਟੀ ਹੈ ਉਹ ਲੋਕਾਂ ਦੀਆਂ ਆਂਦਰਾਂ ਦੇ ਵਿੱਚੋਂ ਹੋ ਕੇ ਆਈ ਹੈ ਤੇ ਭਾਈ ਲਾਲੋ ਦੀ ਰੋਟੀ ਜਿਹੜੀ ਹੈ ਉਹ ਖੂਨ ਪਸੀਨੇ, ਆਪਣੇ ਖੂਨ ਪਸੀਨੇ ਦੇ ਵਿੱਚੋਂ ਆਈ ਹੈ, ਉਹ ਲੋਕਾਂ ਦੇ ਖੂਨ ਪਸੀਨੇ ਦੇ ਵਿੱਚੋਂ ਨਹੀਂ ਆਈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਨਾ ਭਾਈ, ਜੇ ਤੁਸੀਂ ਧਰਮ ਦੀ ਕਿਰਤ ਨਹੀਂ ਕਰਦੇ, ਨਾਮ ਨਹੀਂ ਜਪਦੇ, ਵੰਡ ਕੇ ਨਹੀਂ ਛਕਦੇ, ਜਿੰਨੇ ਮਰਜ਼ੀ ਵੱਡੇ ਬ੍ਰਹਮ ਭੋਜ ਕਰ ਲਵੋ, ਜੋ ਮਰਜ਼ੀ ਕਰ ਲਵੋ, ਦੁਨੀਆ ਤੁਹਾਡੇ ਤੋਂ ਪ੍ਰਸੰਨ ਨਹੀਂ ਹੋ ਸਕਦੀ। ਖਾਵੇਗੀ ਵੀ ਤੇ ਤੁਹਾਨੂੰ ਗੱਲਾਂ ਵੀ ਕਰਕੇ ਜਾਵੇਗੀ। ਇੱਕ ਉਹ ਹੈ ਜਿਹੜਾ ਕੋਈ ਬਹੁਤਾ ਵੱਡਾ ਦਿਖਾਵਾ ਨਹੀਂ ਕਰਦਾ, ਜੋ ਘਰੇ ਹੈ ਆਪ ਖਾਂਦਾ ਹੈ ਤੇ ਜੇ ਕੋਈ ਆ ਜਾਂਦਾ ਹੈ ਉਹਨੂੰ ਖਵਾ ਦਿੰਦਾ ਹੈ। ਤੇ ਇੱਕ ਉਹ ਹੈ ਜਿਹੜਾ ਦਿਖਾਵਾ ਕਰਦਾ ਹੈ, ਕਹਿੰਦਾ ਮੈਂ ਬ੍ਰਹਮ ਭੋਜ ਕੀਤਾ ਹੈ, ਮੈਂ ਲੰਗਰ ਲਾਇਆ ਹੈ, ਮੈਂ ਭੰਡਾਰਾ ਕੀਤਾ ਹੈ, ਤੇ ਆਲੇ ਦੁਆਲੇ ਦੇ ਬੜੇ ਲੋਕ ਇਕੱਠੇ ਕਰ ਲੈਂਦਾ ਹੈ। ਆਂਦਾ ਵੀ ਆਓ ਮੇਰੇ ਨਾਲ ਬੈਠ ਕੇ, ਆਓ ਮੇਰੇ ਕੋਲ ਪ੍ਰਸ਼ਾਦਾ ਛਕੋ। ਚਾਰ ਵਰਨਾਂ ਦਾ ਲੰਗਰ ਲਾ ਦਿੰਦਾ ਹੈ, ਵੱਖੋ ਵੱਖ ਲਾ ਦਿੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਤੋਂ ਪ੍ਰਸੰਨ ਨਹੀਂ ਹੋਏ। ਪ੍ਰਸੰਨ ਕਿਹਦੇ ਤੋਂ ਹੋਏ ਹੈ? ਜਿਹਦੇ ਘਰ ਦੇ ਵਿੱਚ ਘੜਾ ਹੈ, ਜਿਹੜਾ ਕੋਦਰੇ ਦੀ ਰੋਟੀ ਖਾਂਦਾ ਹੈ। ਹੋ ਸਕਦਾ ਹੈ ਉਹਦੇ ਕੋਲ ਰੋਟੀ ਨਾਲ ਖਾਣ ਲਈ ਕੋਈ ਸਬਜ਼ੀ ਵੀ ਨਾ ਹੋਵੇ, ਲੂਣ ਨਾਲ ਅਚਾਰ ਨਾਲ ਰੋਟੀ ਖਾਂਦਾ ਹੋਵੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਜਿਹੜਾ ਆਨੰਦ, ਜਿਹੜਾ ਮਜ਼ਾ ਭਾਈ ਲਾਲੋ ਦੀ ਰੋਟੀ 'ਚ ਹੈ ਨਾ, ਉਹ ਮਲਕ ਭਾਗੋ ਤੂੰ ਜਿੰਨੇ ਮਰਜ਼ੀ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰ ਲੈ, ਤੇਰੀ ਰੋਟੀ ਦੇ ਵਿੱਚ ਉਹ ਮਜ਼ਾ, ਉਹ ਆਨੰਦ ਕਦੇ ਆ ਹੀ ਨਹੀਂ ਸਕਦਾ। ਕਾਰਨ ਤੇਰੀ ਰੋਟੀ ਤੇਰੇ ਪਸੀਨੇ ਚੋਂ ਨਹੀਂ ਆਈ, ਤੇਰੀ ਰੋਟੀ ਲੋਕਾਂ ਦੀ ਮਿਹਨਤ ਦੇ ਵਿੱਚੋਂ ਆਈ ਹੈ। ਜਿਨ੍ਹਾਂ ਲੋਕਾਂ ਨੂੰ ਤੂੰ ਦਬਾਉਣਾ ਹੈ, ਧਮਕਾਉਣਾ ਹੈ, ਉਹਨਾਂ ਦੇ ਵਿੱਚੋਂ ਆਈ ਹੈ, ਤਾਂ ਤੇਰੀ ਰੋਟੀ ਖਾਣ ਦਾ ਕੋਈ ਲਾਭ ਨਹੀਂ। ਅੱਜ ਵੀ ਭਾਗਾਂ ਵਾਲਿਓ, ਜਦੋਂ ਭੈਣਾਂ ਮਾਤਾਵਾਂ ਰਸੋਈ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੀਆਂ ਹੈ, ਜਿਹੜੀਆਂ ਤਾਂ ਖੁਸ਼ ਹੋ ਕੇ ਪ੍ਰਸ਼ਾਦਾ ਤਿਆਰ ਕਰਦੀਆਂ, ਤੁਸੀਂ ਦੇਖਿਓ ਉਹ ਪ੍ਰਸ਼ਾਦਾ ਕਿੰਨੀ ਛੇਤੀ ਹਜ਼ਮ ਹੁੰਦਾ ਹੈ, ਉਹ ਪ੍ਰਸ਼ਾਦੇ ਨੂੰ ਖਾਣ ਦਾ ਆਨੰਦ ਵੱਖਰਾ ਹੈ। ਤੇ ਜਿਹੜੀਆਂ ਮਾਫ ਕਰਿਓ ਵੀ ਰਸੋਈ 'ਚ ਜਾਣਾ ਪੈ ਜੇ ਤੇ ਨਾਲ ਹੀ ਮੇਰੇ ਵਰਗਿਆਂ ਨੂੰ ਬੁਖਾਰ ਚੜ੍ਹ ਜਾਵੇ, ਤੇ ਫਿਰ ਉਹ ਖਾਣ ਵਾਲੇ ਨੂੰ ਵੀ ਤਾਂ ਉਨਾ ਕੁ ਆਨੰਦ ਆਉਣਾ ਹੈ ਨਾ, ਖਾਣ ਵਾਲੇ ਨੂੰ ਤਾਂ ਉਨੀ ਕੁ ਰੋਟੀ ਪਾਣੀ ਪਚਣਾ ਹੈ ਨਾ, ਲੱਗਣਾ ਉਨਾ ਕੁ ਹੈ ਨਾ, ਜਿਸ ਤਰੀਕੇ ਨਾਲ ਬਣਾਇਆ ਗਿਆ ਹੈ। ਤਾਂ ਹੀ ਬਾਬੇ ਨੇ ਕਿਹਾ ਭਾਈ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਇਹ ਬਹੁਤ ਜ਼ਰੂਰੀ ਹੈ।
ਕਿਰਤ ਤੇਰੇ ਹੱਥਾਂ ਦਾ ਗਹਿਣਾ ਹੋਣਾ ਚਾਹੀਦਾ ਹੈ। ਨਾਮ ਨਾਲ ਤੇਰੇ ਅੰਦਰ ਨੂੰ ਲੱਗੀਆਂ ਹੋਈਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਜਦੋਂ ਤੂੰ ਵੰਡ ਕੇ ਛਕਦਾ ਹੈ ਤੇ ਬਰਕਤ ਦੂਣੀ ਪੈਂਦੀ ਹੈ। ਆ ਹੈ ਕਿਰਤ ਕਰਨ, ਨਾਮ ਜਪਣ ਤੇ ਵੰਡ ਕੇ ਛਕਣ ਦਾ ਲਾਭ। ਮੈਂ ਗੱਲ ਕਰ ਰਹੀ ਸੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਿਆਰਿਆ, ਕੋਠੇ ਮੰਡਪ ਮਾੜੀਆਂ, ਇਹ ਸ਼ਬਦ ਦੇ ਅਗਲੇ ਬੰਦ ਦੇ ਅੰਦਰ ਕਹਿੰਦੇ ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ। ਕਹਿੰਦੇ ਉਹ ਘਰ ਜਿਹੜੇ ਘਰ ਬੰਦੇ ਨੇ ਤਿਆਰ ਤਾਂ ਰੀਝ ਨਾਲ ਕੀਤੇ ਨੇ, ਬੜੇ ਸੋਹਣੇ ਚਿੱਤਰ ਚਿੱਤਰੇ ਹੁੰਦੇ ਨੇ, ਪਰ ਜੇ ਘਰ ਦੇ ਵਿੱਚ ਰਹਿਣ ਵਾਲਾ ਕੋਈ ਵੀ ਨਹੀਂ ਹੈ ਤੇ ਸਤਿਗੁਰੂ ਜੀ ਕਹਿੰਦੇ ਨੇ ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸਖਣੀਆਂ। ਕਹਿੰਦੇ ਲਾਭ ਕੋਈ ਨਹੀਂ ਹੈ ਜੇ ਉਹਦੇ ਉਹਦੇ ਵਿੱਚ ਰਹਿਣ ਵਾਲਾ ਹੀ ਕੋਈ ਨਹੀਂ ਹੈ। ਆ ਸਰੀਰ ਇੱਕ ਕੋਠਾ ਹੈ, ਆ ਬਾਹਰੋਂ ਜਿੰਨਾ ਮਰਜ਼ੀ ਪੋਚਾ ਫੇਰੀ ਜਾ ਭਾਈ, ਅੰਦਰ ਗੁਣ ਨਹੀਂ ਹੈ ਨਾ। ਸਤਿਗੁਰੂ ਜੀ ਕਹਿੰਦੇ ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸਖਣੀਆਂ। ਜੇ ਅੰਦਰੋਂ ਕੋਈ ਕੋਈ ਗੁਣ ਨਹੀਂ ਪ੍ਰਗਟ ਹੋ ਰਿਹਾ, ਕਿਸੇ ਨੂੰ, ਕਿਸੇ ਲਾਚਾਰ ਨੂੰ, ਕਿਸੇ ਗਰੀਬ ਨੂੰ ਦੇਖ ਕੇ ਜੇ ਦਇਆ ਨਹੀਂ ਆ ਰਹੀ, ਸਤਿਗੁਰੂ ਜੀ ਕਹਿੰਦੇ ਸੱਚ ਜਾਣੀ ਪਿਆਰਿਆ, ਲਾਭ ਕੋਈ ਵੀ ਨਹੀਂ ਹੈ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਕੁੱਟ ਕੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ। ਹੁਣ ਬੰਗਲਾ ਰਹਿੰਦਾ ਤੀਰਥਾਂ ਤੇ ਹੈ, ਪਰ ਉਹਦੀ ਬੜੀ ਵੱਡੀ ਕਮਜ਼ੋਰੀ ਹੈ, ਉਹ ਜੀਆਂ ਦਾ ਘਾਣ ਕਰਦਾ ਹੈ। ਸਤਿਗੁਰ ਜੀ ਕਹਿੰਦੇ ਪਿਆਰਿਆ, ਆਪਣਾ ਸੁਭਾਅ ਬੰਗਲੇ ਵਰਗਾ ਨਾ ਬਣਾ, ਹੰਸ ਵਰਗੀ ਬਿਰਤੀ ਕਾਇਮ ਕਰ। ਹੰਸ ਦੀ ਚੁੰਝ ਦੇ ਵਿੱਚ ਇੰਨੀ ਤਾਕਤ ਹੈ ਵੀ ਜੇ ਦੁੱਧ ਦੇ ਵਿੱਚ ਪਾਣੀ ਮਿਲਾ ਦਵੋ ਤੇ ਉਹ ਦੁੱਧ ਤੇ ਪਾਣੀ ਨੂੰ ਨਖੇੜ ਦਿੰਦਾ ਹੈ। ਉਹ ਮਾਨ ਸਰੋਵਰਾਂ ਦੇ ਵਿੱਚ ਰਹਿੰਦਾ ਹੈ, ਉਹ ਮੋਤੀ ਚੁੰਗਦਾ ਹੈ, ਉਹ ਜੀਆਂ ਦਾ ਘਾਣ ਕਦੇ ਵੀ ਨਹੀਂ ਕਰਦਾ। ਸਤਿਗੁਰ ਜੀ ਕਹਿੰਦੇ ਨੇ ਪਿਆਰਿਆ, ਆਪਣੇ ਆਪ ਨੂੰ ਮਜ਼ਬੂਤ ਬਣਾ, ਆਪਣੇ ਆਪ ਦੇ ਉੱਤੇ ਸਟੱਡੀ ਕਰ। ਤਾਂ ਹੀ ਤਾਂ ਭਾਗਾਂ ਵਾਲਿਓ gurbani ਦੇ ਅੰਦਰ ਸਤਿਗੁਰ ਜੀ ਦਾ ਬੜਾ ਪਿਆਰਾ ਉਪਦੇਸ਼ ਕੀਤਾ ਹੈ ਨਾ। ਸਤਿਗੁਰ ਜੀ ਕਹਿੰਦੇ ਆਪਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ, ਦੇਖ ਕਮੀ ਕਿੱਥੇ ਹੈ, ਇਹ ਦੇਖਣੀ ਤੈਨੂੰ ਪੈਣੀ ਹੈ। ਦੂਜਿਆਂ 'ਚ ਨਾ ਲੱਭ, ਆਪਣੀਆਂ ਕਮੀਆਂ ਲੱਭ ਵੀ ਤੇਰੇ 'ਚ ਕਮੀ ਕਿੱਥੇ।
ਕਹਿੰਦੇ ਜੇ ਤੂੰ ਆਪਣੇ 'ਚ ਕਮੀ ਲੱਗ ਲੱਭ ਲਵੇਂ ਨਾ ਭਾਗਾਂ ਵਾਲਿਆ, ਸੱਚ ਜਾਣੀ, ਕਹਿੰਦੇ ਤੇਰੀ ਨਿੱਤ ਦੀ ਅਰਦਾਸ ਹੋ ਜਾਵੇਗੀ। ਜਿੰਨਾ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ ਹਉ ਢੰਡੇਂਦੀ ਜੱਗ ਸੁਬਾਇਆ ਜਨ ਨਾਨਕ ਵਿਰਲੇ। ਕਈ ਤੇਰੀ ਅਰਦਾਸ ਹੋਵੇਗੀ ਵੀ ਬਾਬਾ ਮੇਰੇ ਤੇ ਮਿਹਰ ਕਰ, ਮੇਰੇ ਮਿੱਤਰ ਉਹ ਬਣਨ ਜਿਨ੍ਹਾਂ ਨੂੰ ਦੇਖਣ ਦੇ ਨਾਲ ਬਾਬਾ ਤੇਰਾ ਹੀ ਨਾਮ ਚੇਤੇ ਆਵੇ, ਮੇਰੀ ਸੁਰਤ ਦੇ ਵਿੱਚ ਤੂੰ ਆਵੇਂ, ਮੇਰੀ ਸੁਰਤ ਦੇ ਵਿੱਚ ਤੇਰਾ ਤੇਰਾ ਧਿਆਨ ਆ ਜਾਵੇ। ਮੇਰਾ ਮੇਰਾ ਆਇਆ ਹੋਇਆ ਤਾਂ ਸਫਲਾ ਹੈ। ਤੇ।